ਕਿਸੇ ਵਕਤ ਇਹ ਜਾਣੀ ਕਿ ਅਕਾਲੀ ਪਾਰਟੀ ਦਾ ਗੜ੍ਹ ਮੰਨਿਆ ਜਾਂਦਾ ਸੀ। ਇਹ ਹੱਬ ਆ ਪਿੰਡ, ਜਾਣੀ ਕਿ ਬਾਦਲ ਸਾਹਿਬ ਵੀ ਜਾਣੀ ਕਿ ਇੱਥੋਂ ਇਲੈਕਸ਼ਨ ਲੜਦੇ ਰਹੇ ਆ, ਇੱਥੋਂ ਮਨਪ੍ਰੀਤ ਵੀ ਇਲੈਕਸ਼ਨ ਲੜਿਆ, ਇੱਥੋਂ ਜਾਣੀ ਕਿ ਅ, ਸੁਖਬੀਰ ਸਿੰਘ ਬਾਦਲ ਵੀ ਕਹਿੰਦੇ ਵੀ ਇਲੈਕਸ਼ਨ ਲੜ ਰਿਹਾ ਸੀ। ਲੜੇ ਸੀ ਬਈ ਸੁਖਬੀਰ ਬਾਦਲ ਵੀ?
ਨਹੀਂ, ਲੜ ਰਿਹਾ ਜੀ, ਲੜ ਰਿਹਾ ਐਤਕੀ।
ਅੱਛਾ, ਉਹ ਵੀ ਲੜੇ ਸੀ। ਇੱਥੋਂ ਰਾਜਾ ਵੜਿੰਗ ਵੀ ਜਾਣੀ ਕਿ ਇਲੈਕਸ਼ਨ ਲੜੇ ਆ। ਹੁਣ ਜਾਣੀ ਕਿ ਜਿਮਨੀ ਚੋਣ ਆ ਰਹੀ ਆ ਅੱਗੇ, ਜਾਣੀ ਕਿ ਹੁਣ ਸਾਰੀਆਂ ਪਾਰਟੀਆਂ ਨੇ ਆਪੋ ਆਪਣੇ ਕਮਰ ਕਸੇ ਕੱਸ ਲਏ ਨੇ। ਕਈ ਲੀਡਰ ਮਾਰ ਕੇ ਛਾਲਾਂ ਇੱਕ ਦੂਜੀ ਪਾਰਟੀ ਦੇ ਵਿੱਚ ਵੀ ਜਾ ਰਹੇ ਨੇ। ਅੱਜ ਅਸੀਂ ਪਿੰਡ ਦੇ ਵਿੱਚ ਪਹੁੰਚੇ ਆ, ਇੱਥੇ ਸਾਰੀਆਂ ਪਾਰਟੀਆਂ ਦੇ ਜਾਣੀ ਕਿ ਵੀਰ ਬੈਠੇ ਨੇ, ਬਜ਼ੁਰਗ ਬੈਠੇ ਨੇ। ਇਹਨਾਂ ਲੋਕਾਂ ਦਾ ਬੜਾ ਜਾਣੀ ਕਿ ਪੁਰਾਣਾ ਤਜਰਬਾ ਹੁੰਦਾ, ਕਿਹੜੀ ਸਰਕਾਰ ਨੇ ਕੰਮ ਕੀਤਾ, ਜਾਣੀ ਕਿ ਅਕਾਲੀਆਂ ਨੇ ਕੰਮ ਕੀਤਾ, ਕਾਂਗਰਸ ਨੇ ਕੀਤਾ, ਆਪ ਨੇ ਕੀਤਾ, ਅੱਜ ਸਾਰਾ ਪੁੱਛਾਂਗੇ। ਇੱਧਰ ਬਾਈ ਜੀ ਵੀ ਸਾਡੇ ਨਾਲ ਨੇ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਜਿਵੇਂ ਹੁਣ ਜਿਮਨੀ ਚੋਣ ਆ ਗਈ ਹੈ, ਠੀਕ ਹੈ, ਉਧਰਲੇ ਪਾਸੇ ਜਾਣੀ ਕਿ ਸਾਰੀਆਂ ਪਾਰਟੀਆਂ ਨੇ ਕਮਰ ਕਸੇ ਕੱਸ ਲਏ ਨੇ, ਦੂਸਰੇ ਪਾਸੇ ਜਾਣੀ ਕਿ ਅੱਜ ਡਿੰਪੀ ਢਿੱਲੋਂ ਨੇ ਵੀ ਜਾਣੀ ਕਿ ਅਕਾਲੀ ਪਾਰਟੀ ਚੋਂ ਅਸਤੀਫਾ ਦਿੱਤਾ, ਤੁਹਾਡੇ ਆਪ ਵਾਲੇ ਵੀ ਟੇਵਾ ਲਾ ਰਹੇ ਨੇ, ਸ਼ਾਇਦ ਉਹ ਸਾਡੇ ਜਿਹੜੀ ਜਿਮਨੀ ਚੋਣ ਤੋਂ ਟਿਕਟ ਲੜੇਗਾ।
ਮੋਸਟ welcome ਹੈ ਜੀ, ਜੇ ਆਮ ਆਦਮੀ ਪਾਰਟੀ ਚ ਆਉਂਦਾ ਤਾਂ ਤਾਂ ਟਿਕਟ ਵੀ ਮੈਂ ਤਾਂ ਨਾ ਭਗਵੰਤ ਮਾਨ ਨੂੰ ਟਿਕਟ ਵੀ ਉਹਨੂੰ ਦੇਣੀ ਚਾਹੀਦੀ ਹੈ ਜੀ, ਮੁਕਾਬਲਾ ਜਿਹਾ ਬਣ ਜਾਊਗਾ ਰਾਜੇ ਨਾਲ ਸਾਡਾ।
ਹੂੰ ਨਹੀਂ, ਟਿਕਟ ਦਾ ਤੁਸੀਂ ਕਹਿੰਦੇ ਜਿਹੜੇ ਤੁਹਾਡੇ ਵੀ ਪੁਰਾਣੇ ਇੱਥੇ ਮਿਹਨਤ ਕਰ ਰਹੇ ਆ, ਫਿਰ ਉਹ ਤੁਹਾਡੀ ਸਰਕਾਰ ਜਦੋਂ ਆਈ ਨਹੀਂ ਸੀ ਸੱਤਾ ਤੋਂ ਆਉਣ ਤੋਂ ਪਹਿਲਾਂ ਮਾਨ ਸਾਹਿਬ ਕਹਿੰਦਾ ਸੀ ਜਿਹੜੇ ਦੂਜੀਆਂ ਪਾਰਟੀ ਚੋਂ ਆਊਗਾ ਅਸੀਂ ਕਿਸੇ ਨੂੰ ਟਿਕਟ ਨਹੀਂ ਦੇਵਾਂਗੇ, ਜਿਹੜੇ ਸਾਡੇ ਵਰਕਰ ਹੈ, ਜੁਝਾਰੂ ਵਰਕਰ ਆ, ਭਮੱਕੜ ਹੈ, ਉਹਨਾਂ ਨੂੰ ਅਸੀਂ ਟਿਕਟਾਂ ਦੇਵਾਂਗੇ।
ਨਹੀਂ, ਕਾਰਨ ਪਤਾ ਕੀ ਹੈ ਜੀ, ਜੇ ਹੁਣ ਭਗਵੰਤ ਮਾਨ ਹਰ ਇੱਕ ਥਾਂ ਤੇ ਭਗਵੰਤ ਮਾਨ ਤਾਂ ਖੜ ਨਹੀਂ ਸੀ ਸਕਦਾਗਾ, ਠੀਕ ਹੈ, ਉਹਨੇ ਕੁਛ ਨਾ ਕੁਛ ਤਾਂ ਬੰਦੇ ਲੈਣੇ ਹੀ ਆ, ਜਾਂ ਕਾਂਗਰਸ ਚੋਂ ਲੈਣੇ ਆ ਜਾਂ ਅਕਾਲੀ ਦਲ ਚੋਂ ਲੈਣੇ ਆ, ਕਿਉਂਕਿ ਆਮ ਆਦਮੀ ਪਾਰਟੀ ਲੰਮੇ ਸਮੇਂ ਵਾਸਤੇ ਚਲਾਉਣ ਵਾਸਤੇ ਬੰਦੇ ਲੈਣੇ ਪੈਣੇ ਆ। ਆਮ ਆਦਮੀ ਪਾਰਟੀ 'ਚ ਵਰਕਰ ਹੈਗੇ ਆ, ਪਰ ਜਿਹੜੇ ਇਲੈਕਸ਼ਨ ਐ ਐਮਪੀ ਦੇ ਆ, ਐਮਐਲਏ ਦੇ ਆ, ਉਹਦੇ ਕੱਢਣ ਵਾਸਤੇ ਉਹਦੀ ਪਾਕਟ ਵੀ ਹੋਣੀ ਚਾਹੀਦੀ ਹੈ, ਜ਼ਰੂਰੀ ਹੈ। ਤੇ ਜਿੰਨਾ ਚਿਰ ਉਹਦੇ ਕੋਲੇ ਪਾਕਟ ਨਹੀਂ ਆਉਂਦੀ ਕਿ ਉਹ ਇਲੈਕਸ਼ਨ ਨਹੀਂ ਲੜ ਸਕਦਾ। ਇਸ ਕਰਕੇ ਜਿਹੜੀ ਪਾਕਟ ਹੈ ਇਹਦੀ ਡਿੰਪੀ ਦੀ ਹੈਗੀ ਆ, ਭਾਰੀ ਹੈ, ਤੇ ਵੋਟ ਬੈਂਕ ਵੀ ਹੈਗਾ ਡਿੰਪੀ ਕੋਲੇ, ਤੇ ਜਿੱਤਣ ਦੇ ਵੀ ਚਾਂਸ ਫੁੱਲ ਹੈ ਜੀ।
ਇਹਦਾ ਮਤਲਬ ਵੀ ਆਮ ਆਦਮੀ ਪਾਰਟੀ ਕੋਲ ਕੋਈ ਉਮੀਦਵਾਰ ਹੈ ਨਹੀਂ ਡਿੰਪੀ ਦੇ ਮੁਕਾਬਲੇ ਦਾ?
ਉਮੀਦਵਾਰ ਹੈਗੇ ਆ ਜੀ, ਪ੍ਰਿਤਪਾਲ ਸ਼ਰਮਾ ਜੀ ਅਗਲੀ ਵਾਰ ਇਲੈਕਸ਼ਨ ਲੜ ਕੇ ਹਟੇ ਆ, ਚਾਲੀ ਹਜ਼ਾਰ ਵੋਟ ਵੀ ਲੈ ਕੇ ਗਏ ਆ, ਐਰਕੀ ਵੀ ਉਮੀਦਵਾਰ ਪੱਕੇ ਆ, ਪਰ ਜੇ ਡਿੰਪੀ ਜੁਆਇਨਿੰਗ ਕਰਦਾ ਹੈਗਾ ਤਾਂ ਪ੍ਰਿਤਪਾਲ ਨੂੰ ਹੋਰ ਅਹੁਦਾ ਦੇ ਦੇਣਗੇ, ਹੋਰ ਬਥੇਰੇ ਕੰਮ ਕਰਨ ਵਾਲੇ ਆ ਪਾਰਟੀ 'ਚ, ਉਹ ਕੰਮ ਕਰ ਲੈਣਗੇ ਜੀ।
ਫਿਰ ਤੁਹਾਡੀ ਸਰਕਾਰ ਦਾ ਤੇ ਪਿਛਲੀਆਂ ਸਰਕਾਰਾਂ 'ਚ ਅੰਤਰ ਕੀ ਰਿਹਾ? ਜਦੋਂ ਤੁਸੀਂ ਕਹਿੰਦੇ ਸੀ ਵੀ ਜੇ ਕੋਈ ਆਊਗਾ ਦੂਜੀਆਂ ਪਾਰਟੀਆਂ 'ਚੋਂ ਅਸੀਂ ਨਹੀਂ ਵਿੱਚ ਲਵਾਂਗੇ, ਉਹੀ ਕੰਮ ਫੇਰ ਚੱਲ ਪਿਆ ਪਿਛਲੀਆਂ ਸਰਕਾਰਾਂ ਵਾਲਾ।
ਦੇਖੋ ਜੀ, ਮੈਂ ਪਹਿਲਾਂ ਪਾਕਟ ਦੀ ਗੱਲ ਕਰਕੇ ਹਟਿਆ, ਸ਼ਾਇਦ ਤੁਸੀਂ ਉਹਦੇ ਤੇ ਧਿਆਨ ਨਹੀਂ ਦਿੰਦਾ। ਇਸੇ ਕਾਰਨ ਹੈ ਜਿਹੜਾ ਵੱਡੇ ਲੋਕ ਹੈ, ਜਿਵੇਂ ਅਕਾਲੀ ਦਲ ਚ ਆ, ਕਾਂਗਰਸ ਚ ਆ, ਪੁਰਾਣੇ ਲੋਕ ਹੈਗੇ ਆ, ਧਨਾਢ ਲੋਕ ਹੈਗੇ ਆ, ਜਿਹੜੇ ਨੇ ਇਲੈਕਸ਼ਨ ਰੱਖਣ ਦਾ ਦਮ ਵੀ ਰੱਖਦੇ ਆ ਤੇ ਮਾਇਆ ਵੀ ਹੈਗੀ ਆ। ਸਾਰੇ ਚੱਕਰ ਜਿਹੜੇ ਆ ਮਾਇਆ ਦੇ ਚੱਲਦੇ ਆ। ਪਿੰਡਾਂ 'ਚ ਹੁਣ ਇਲੈਕਸ਼ਨ ਹੈ, ਪੈਸਾ ਲੱਗਦਾ ਜੀ, ਪੈਸਾ ਉਹੀ ਲਾ ਸਕਦਾ ਜਿਹਦੇ ਕੋਲੇ ਹੈਗਾ, ਦੂਜਾ ਲਾ ਨਹੀਂ ਸਕਦਾ ਜੀ।
ਜਾਣੀ ਕਿ ਜਿਹੜੀ ਅ, ਚੋਣ ਲੜੂਗਾ ਪੈਸੇ ਵਾਲਾ ਬੰਦਾ ਲੜ ਸਕਦਾ। ਜਾਣੀ ਕਿ ਪਹਿਲਾਂ ਵੀ ਸਾਡੇ ਬੰਦਾ ਗੱਲ ਕਰਕੇ ਹਟਿਆ ਸਾਡਾ ਬਾਈ ਪੱਤਰਕਾਰ ਵੀ ਜਿਹੜੀ ਤੁਸੀਂ ਟ- ਅ, ਵੋਟ ਪਾਓਗੇ ਉਹ ਬੰਦੇ ਨੂੰ ਪਾਓਗੇ ਜਾਂ ਪਾਰਟੀ ਨੂੰ ਪਾਓਗੇ ਤੁਸੀਂ?
ਦੇਖੋ ਜੀ, ਪਾਰਟੀ ਨੂੰ ਵੋਟ ਵੀ ਪੈਂਦੀ ਹੈ, ਪਰ ਜਿਹੜਾ ਹੁਣ ਗਿੱਦੜਬਾਹੇ ਦਾ ਇਲੈਕਸ਼ਨ ਹੈ, ਮੰਨ ਲਓ ਇਹ ਅਸੈਂਬਲੀ ਹਲਕੇ ਚਾਰ ਆ ਗਏ ਆਪਣੇ, ਚਾਰਾਂ ਤੇ ਇਲੈਕਸ਼ਨ ਹੋ ਰਿਹਾ, ਇਹਦੇ 'ਚ ਬੰਦੇ ਕੈਂਡੀਡੇਟ ਆ ਜਿਹੜਾ ਪਾਰਟੀ ਘੱਟ ਦੇਖੀ ਜਾਊਗੀ, ਕੈਂਡੀਡੇਟ ਵੱਧ ਦੇਖਿਆ ਜਾਊਗਾ।
ਤੁਹਾਡਾ ਜਾਣੀ ਕਿ ਇਹ ਏਰੀਆ ਜਾਣੀ ਕਿ ਬਾਦਲਾਂ ਦਾ ਜਾਣੀ ਕਿ ਗੜ੍ਹ ਮੰਨੇ ਦਾ, ਬਾਦਲ ਦੀ ਰਾਜ ਦੇ ਵਿੱਚ ਕਿੰਨਾ ਕੰਮ ਹੋਇਆ ਤੁਹਾਡੇ ਏਰੀਏ 'ਚ ਇੱਥੇ?
ਨਹੀਂ, ਬਾਦਲ ਦੇ ਰਾਜ 'ਚ ਬਾਦਲ ਵਰਗਾ ਰਾਜ ਤਾਂ ਆਉਣਾ ਹੀ ਨਹੀਂਗਾ ਜੀ। ਸਾਡੇ ਜਾਲ ਵਿਛਾ ਤੇ ਉਹਨੇ ਸੜਕਾਂ ਦੇ ਜੀ, ਸਾਡੇ ਪਿੰਡ ਦਾ ਪਾਣੀ ਉਹਨਾਂ ਨੇ ਕੱਢਿਆ, ਸਕੂਲ ਅਪਗ੍ਰੇਡ ਉਹਨਾਂ ਨੇ ਕਰਾਇਆ ਜੀ, ਸਾਡੇ ਪਿੰਡ ਦਾ ਸਟੈਟੀ ਉਹਨਾਂ ਨੇ ਬਣਾਈ ਜੀ। ਸਾਡੇ ਪਿੰਡ 'ਚ ਜਿਹੜੇ ਕੰਮ ਆ ਹੋ ਰਹੇ ਆ, ਬਾਦਲ ਸਰਕਾਰ ਨੇ ਬਹੁਤ ਜ਼ਿਆਦਾ ਕੰਮ ਕੀਤੇ ਹੈਗੇ ਆ ਸਾਡੇ, ਇਹ ਨਹੀਂ ਗੱਲ ਵੀ ਨਹੀਂ ਕੀਤੇ, ਕਿਉਂਕਿ ਹੱਕ ਆ ਜਿਹੜਾ ਬਾਦਲ ਸਾਹਿਬ ਦਾ ਵੀ ਇੱਥੇ ਉਨਾ ਹੀ ਹੈ, ਰਾਜੇ ਵੜਿੰਗ ਦਾ ਵੀ ਉਨਾ, ਕਿਉਂਕਿ ਰਾਜੇ ਵੜਿੰਗ ਨੇ ਵੀ ਬਹੁਤ ਕਰਾਏ ਆ। ਪਰ ਆਮ ਆਦਮੀ ਪਾਰਟੀ ਨੇ ਵੀ ਪੈਸਾ ਮੱਲਣ ਪਿੰਡ ਤੇ ਰੱਖ ਲਓ, ਬਹੁਤ ਜ਼ਿਆਦਾ ਪੈਸਾ ਲਾਇਆ। ਸਾਡੇ ਟੂਟੀਆਂ ਦਾ ਪਾਣੀ ਸੀਗਾ ਜੀ, ਅੱਜ ਤੱਕਰ ਸਾਡੇ ਆਇਆ ਹੀ ਨਹੀਂ ਸੀਗਾ। ਜਿਉਂ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਗਈ, ਬਿੰਦਰ ਅਕਾਲੀ ਨੂੰ ਅਸੀਂ ਇੱਥੇ ਵੋਟਾਂ ਪਾਈਆਂ ਸੀਗੀਆਂ ਜੀ, ਅਸੀਂ ਉਹਦੇ ਨਾਲ ਇੱਕੋ ਹੀ ਵਾਅਦਾ ਕਰਕੇ ਪਾਈਆਂ ਸੀਗੀਆਂ ਵੀ ਤੂੰ ਪਾਣੀ ਲਿਆ ਦੀ। ਉਹ ਪੰਜ ਸਾਲ ਬੀਤ ਗਏ, ਉਹ ਤੋਂ ਪਾਣੀ ਨਹੀਂ ਆਇਆ। ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤੇ ਘਰ ਘਰ ਟੂਟੀਆਂ ਲੱਗੀਆਂ ਜੀ। ਲੋਕ ਸਾਨੂੰ ਆਪ ਫੋਨ ਕਰਦੇ ਆ ਵੀ ਕਹਿੰਦੇ ਯਾਰ ਟੂਟੀ ਘੰਟਾ ਘੰਟਾ ਛੱਡ ਦਿੰਦੇ ਹੋ, ਅੱਧਾ ਘੰਟਾ ਛੱਡਿਆ ਕਰੋ, ਬੰਦ ਰੱਖਿਆ ਕਰੋ, ਪਾਣੀ ਡੁੱਲਦਾ ਵਾਲਾ।
ਜੀ, ਕੀ ਪ੍ਰਕਾਸ਼ ਸਿੰਘ ਬਾਦਲ ਵਰਗਾ ਮੁੱਖ ਮੰਤਰੀ ਪੰਜਾਬ ਨੂੰ ਫੇਰ ਕੋਈ ਦੁਬਾਰਾ ਮਿਲ ਸਕਦਾ, ਉਹਦੇ ਵਰਗਾ ਕੋਈ ਹੋਰ?
ਨਹੀਂ, ਦੇਖੋ, ਪ੍ਰਕਾਸ਼ ਸਿੰਘ ਬਾਦਲ ਵਰਗਾ ਮੁੱਖ ਮੰਤਰੀ ਪੰਜਾਬ ਨੂੰ ਮਿਲਣਾ ਬਹੁਤ ਮੁਸ਼ਕਲ ਹੈ ਜੀ, ਬਹੁਤ ਜ਼ਿਆਦਾ ਮੁਸ਼ਕਲ ਹੈ। ਦੇਖੋ, ਕਿਸੇ ਚੰਗੇ ਭਾਗ ਇਨਸਾਨ ਦੇ ਕਰਮ ਜਾਗ ਪੈਣ, ਕੋਈ ਚੰਗਾ ਪੰਜਾਬ ਬੰਨੀ ਝਾਕ ਲੇ ਤਾਂ ਤਾਂ ਹੀ ਹੋ ਸਕਦਾ, ਨਹੀਂ ਨਹੀਂ ਸੰਭਵ। ਬਾਦਲ ਬਾਦਲ ਸਾਹਿਬ ਦੇ ਜਾਣੇ ਕਰਕੇ ਹੀ ਅਕਾਲੀ ਦਲ ਦਾ ਹਾਲ ਹੋਇਆ। ਜੇ ਬਾਦਲ ਸਾਹਿਬ ਜਿਉਂਦੇ ਹੁੰਦੇ, ਅਕਾਲੀ ਦਲ ਦਾ ਹੀ ਹਾਲ ਨਹੀਂ ਹੁੰਦਾ ਸੀਗਾ ਜੀ।
ਹੂੰ ਜਿਵੇਂ ਪ੍ਰਕਾਸ਼ ਸਿੰਘ ਬਾਦਲ ਲੋਕਾਂ ਦੇ ਦੁੱਖ ਸੁੱਖ ਸੁਣਦੇ ਹੁੰਦੇ ਸੀ, ਪਿੰਡਾਂ ਦੇ ਵਿੱਚ ਸੰਗ ਦਰਸ਼ਨ ਕਰਦੇ ਹੁੰਦੇ ਸੀ, ਲੋਕਾਂ ਜਿਹੜੇ ਦੁੱਖ ਤਕਲੀਫਾਂ ਦੱਸਦੇ ਹੁੰਦੇ ਸੀ, ਉੱਥੇ ਜਾਣੀ ਕਿ ਸਾਰੇ ਮਹਿਕਮੇ ਦੇ ਅਫਸਰ ਬਹਿੰਦੇ ਸੀ। ਕੀ ਤੁਹਾਡੀ ਆਮ ਆਦਮੀ ਪਾਰਟੀ ਵੀ ਇਹੋ ਜਿਹੇ ਸੰਗ ਦਰਸ਼ਨ ਕਰਾਊਗੀ?
ਦੇਖੋ ਜੀ, ਇਹਦੇ 'ਚ ਇਹ ਹੈ ਵੀ ਜਿਹੜਾ ਰਾਜੇ ਵੜਿੰਗ ਪੰਜ ਸਾਲ ਪਿੱਛੇ ਕਰ ਗਿਆ, ਉਹਦੇ 'ਚ ਵੀ ਸਾਡੇ ਪਿੰਡ 'ਚ ਜਿੰਨੇ ਵੀ ਮੰਨ ਲਓ ਮਹਿਕਮੇ ਦੇ ਲੀਡਰ ਸੀ, ਅਫਸਰ ਸੀਗੇ, ਉਹ ਸਾਡੇ ਪਿੰਡ ਆਉਂਦੇ ਰਹੇ ਆ, ਕੈਂਪ ਲਾਉਂਦੇ ਰਹੇ ਆ। ਆਮ ਆਦਮੀ ਪਾਰਟੀ ਨੇ ਵੀ ਦੋ ਕੈਂਪ ਲਵਾਤੇ ਆ ਜੀ, ਉਹਦੇ 'ਚ ਅਫਸਰ ਬਹਿੰਦੇ ਆ, ਲੋਕਾਂ ਦੇ ਕੰਮ ਹੁੰਦੇ ਆ ਜੀ।
ਹੂੰ ਨਾਲੇ ਕਹਿੰਦੇ ਸਰਕਾਰ ਤੁਹਾਡੇ ਦੁਆਰ, ਉਹ ਇਕੱਲਾ ਵਿਖਾਵਾ ਹੀ ਆ, ਲੋਕ ਦਫ਼ਤਰਾਂ ਦੇ ਗੇੜੇ ਮਾਰੇ। ਮਾਨ ਸਾਹਿਬ ਤਾਂ ਕਹਿੰਦੇ ਸੀ ਘਰਾਂ ਦੇ ਜਾ ਕੇ ਜਾ ਕੇ ਪਟਵਾਰੀ ਰਜਿਸਟਰੀ ਕਰਾਊਗਾ, ਘਰਾਂ 'ਚ ਜਾ ਕੇ ਤੁਹਾਡੇ ਡਰਾਈਵਰ ਲਾਇਸੈਂਸ ਬਣਿਆ ਕਰਨਗੇ, ਸਾਰੇ ਕੰਮ ਹੋਇਆ ਕਰਨਗੇ। ਉਹ ਕਦੋਂ ਹੋਣਗੇ? ਜਾਣੀ ਕਿ ਤਿੰਨ ਸਾਲ ਤਾਂ ਸਰਕਾਰ ਦਾ ਜਾਣੀ ਕਿ ਸਮਾਂ ਹੋ ਗਿਆ ਆਮ ਆਦਮੀ ਪਾਰਟੀ ਬਣੀ ਨੂੰ, ਦੋ ਸਾਲ ਰਹਿ ਗਏ ਨੇ, ਛੇ ਸਾਲ ਪਹਿਲਾਂ ਜਾਣੀ ਕਿ ਚੋਣ, ਛੇ ਮਹੀਨੇ ਪਹਿਲਾਂ ਚੋਣ ਜਾਬਤਾ ਲੱਗ ਜੂਗਾ।
ਉਹਦੇ 'ਚ ਇਹ ਹੈ ਜੀ, ਭਗਵੰਤ ਮਾਨ ਨੇ ਜਿਹੜੀ ਗੱਲ ਕਹੀ ਹੈ ਉਹ ਸਹੀ ਹੈ, ਪਰ ਜਿਹੜਾ ਪ੍ਰਸ਼ਾਸਨ ਹੈ ਜੀ, ਮੰਨ ਕੇ ਚੱਲੋ ਜਿਹੜੇ ਅਫਸਰ ਹੈ ਉਹ ਅਕਾਲੀ ਦਲ ਤੇ ਕਾਂਗਰਸ ਦੇ ਹੈ। ਜਦੋਂ ਉਹਨਾਂ ਨੂੰ ਕੋਈ ਵੀ ਸਾਡਾ ਲੀਡਰ ਹੈ, ਮੰਨ ਲਓ ਪ੍ਰਿਤਪਾਲ ਸ਼ਰਮੇ ਨੇ ਉਹਨਾਂ ਨੂੰ ਫੋਨ ਕਰਤਾ ਵੀ ਸਾਰੇ ਉੱਥੇ ਜਾਓ ਵੀ ਫਲਾਣੇ ਥਾਂ ਕੈਂਪ ਲੱਗਿਆ, ਉੱਥੇ ਜਾ ਵੜਦੇ ਆ, ਲੇਕਿਨ ਉਹ ਕੰਮ ਨਹੀਂ ਕਰ ਰਹੇਗੀ। ਸਰਕਾਰ ਤੋਂ ਡਰ ਥੋੜ੍ਹਾ ਜਿਹਾ ਘੱਟ ਮੰਨ ਰਹੇ ਆ।
ਕਿ ਮਾਨ ਸਰਕਾਰ ਦਾ ਡਰ ਘੱਟ ਮੰਨਦੇ ਆ ਵੀ ਜਾਣੀ ਕਿ ਇਹ ਜਾਣੀ ਕਿ ਅਕਾਲੀ ਸਰਕਾਰ ਦਾ ਜ਼ਿਆਦਾ ਮੰਨਦੇ ਆ। ਕੀ ਲੱਗਦਾ ਵੀ ਅਕਾਲੀ ਸਰਕਾਰ ਨੇ ਉਸ ਵਕਤ ਜਾਣੀ ਕਿ ਮੁੰਡੇ ਕੁੜੀਆਂ ਨੂੰ ਨੌਕਰੀਆਂ ਵੱਧ ਦਿੱਤੀਆਂ ਸੀ, ਤੁਹਾਡੀ ਸਰਕਾਰ ਨੇ ਹੁਣ ਘੱਟ ਦਿੱਤੀਆਂ? ਜੇ ਤੁਹਾਡੀ ਸਰਕਾਰ ਵੀ ਦੇਵੇ, ਆਉਣ ਵਾਲੇ ਕੀ ਸਮੇਂ 'ਚ ਕੀ ਪਤਾ ਤੁਹਾਡੀ ਸਰਕਾਰ ਦੀ ਵੱਧ ਮੰਨੀ ਜਾਵੇ।
ਨਹੀਂ, ਦੇਖੋ, ਜਿਹੜੀਆਂ ਨੌਕਰੀਆਂ ਦੀ ਗੱਲ ਹੈ ਜੀ, ਨੌਕਰੀਆਂ ਸਾਡੇ ਵੱਧ ਦਿੱਤੀਆਂ ਪ੍ਰਕਾਸ਼ ਸਿੰਘ ਬਾਦਲ ਨੇ, ਰਾਜੇ ਵੜਿੰਗ ਨੇ ਵੀ ਮੁੰਡੇ ਲਵਾਏ ਆ, ਪਰ ਜਿਹੜੇ ਹੁਣ ਆਮ ਆਦਮੀ ਪਾਰਟੀ 'ਚ ਮੁੰਡੇ ਜਾਂ ਕੁੜੀਆਂ ਸਾਡੇ ਜੋਬ ਕਰ ਰਹੇ ਆ, ਨਵੀਆਂ ਲੱਗੇ ਆ, ਉਹਨਾਂ ਨੇ ਨਹੀਂ ਤਾਂ ਪੈਸਾ ਦਿੱਤਾ ਜੀ ਕਿਸੇ ਨੂੰ, ਨਹੀਂ ਕਿਸੇ ਦੀ ਸਿਫਾਰਸ਼ ਪਾਈ। ਭਗਵੰਤ ਮਾਨ ਚ ਆਹੀ ਕਰਾਮਾਤ ਹੈ ਇੱਕ ਮੁੱਖ ਮੰਤਰੀ 'ਚ ਪੰਜਾਬ 'ਚ ਵੀ ਜਿਹੜੇ ਉਹਨਾਂ ਨੇ ਆਮ ਘਰਾਂ ਦੇ ਮੁੰਡਿਆਂ ਨੂੰ ਜਿਹੜੇ ਪੜ੍ਹੇ ਲਿਖੇ ਸੀਗੇ ਉਹਨਾਂ ਨੂੰ ਨੌਕਰੀ ਦਿੱਤੀ ਹੈ ਜੀ।
ਹੂੰ ਜੀ, ਹੋਰ ਵੀ ਗੱਲਬਾਤ ਕਰਦੇ ਆ, ਇੱਧਰ ਬਾਈ ਜੀ ਵੀ ਬੈਠੇ ਨੇ। ਬਾਪੂ ਜੀ, ਕਿਵੇਂ ਲੱਗਦਾ ਫਿਰ ਜਾਣੀ ਕਿ ਜਿਹੜੇ ਹੁਣ ਇਲੈਕਸ਼ਨ ਆਉਣਗੇ, ਅਜੇ ਜਿਮਨੀ ਚੋਣ ਆਉਣ ਵਾਲੀ ਹੈ, ਜਾਣੀ ਕਿ ਐਲਾਨ ਹੋਣ ਵਾਲਾ ਹੀ ਹੈ ਤੁਹਾਡੇ?
ਹਾਂਜੀ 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 ਬਹੁਤ ਵਧੀਆ ਇਲੈਕਸ਼ਨ ਚੱਲੂਗਾ, ਵਧੀਆ ਕੈਂਡੀਡੇਟ ਮੈਦਾਨ ਚ ਆਉਣ ਦੇ ਦੋਨਾਂ ਪਾਰਟੀਆਂ ਦੇ, ਫਿਰ ਪਤਾ ਲੱਗੂਗਾ ਵੀ ਕਿਹਦੀ ਜਿੱਤ ਆ ਕਿਹਦੀ ਹਾਰ ਆ ਜੀ।
ਹੂੰ ਜੀ।
ਹਾਂਜੀ, ਇੱਥੇ ਇਲੈਕਸ਼ਨ ਤੁਹਾਨੂੰ ਪਤਾ ਜੀ ਆਮ ਦਾ ਨਹੀਂ ਹੁੰਦਾ, ਇਹ ਤਾਂ ਹੋਊਗਾ ਜਾਂ ਭਗਵੰਤ ਮਾਨ ਦਾ, ਰਾਜੇ ਵੜਿੰਗ ਦਾ ਤੇ ਜਾਂ ਸੁਖਬੀਰ ਬਾਦਲ ਦਾ ਜੀ।
ਹੂੰ ਜੀ।
ਜਿਹੜੇ ਹਾਂ, ਤਿੰਨ ਪਾਰਟੀਆਂ।
ਤਿੰਨ ਪਾਰਟੀਆਂ ਰਹਿ ਗਈਆਂ ਇਹ।
ਭਾਜਪਾ ਦਾ ਉਦੋਂ ਪਤਾ ਕੀ, ਉਦੋਂ ਥੋੜ੍ਹਾ ਜਿਹਾ ਕਿਸਾਨੀ ਦਾ ਕਰਕੇ ਜਿਹੜੇ ਗਰੀਬ ਐਸੀ ਭਾਈਚਾਰਾ ਸੀ ਉਹ ਵੋਟ ਪਾ ਗਿਆ ਸੀ ਭਾਜਪਾ ਨੂੰ।
ਪਹਿਲਾਂ ਲੋਕ ਕਹਿੰਦੇ ਸੀ ਜਿਹੜੇ ਦੋ ਪਾਰਟੀਆਂ ਕਾਂਗਰਸ ਤੇ ਅਕਾਲੀ ਇਹ ਆਪਸ ਵਿੱਚ ਰਲ ਜਾਂਦੇ ਸੀ, ਕੀ ਇਹ ਤੀਜੀ ਵੀ ਉਸ ਤਰ੍ਹਾਂ ਇਹਨਾਂ ਵਾਂਗੂ ਕਰੂਗੀ?
ਨਹੀਂ ਨਹੀਂ, ਰਲਣ ਰੁਲਣ ਵਾਲਾ ਦਾ ਕੋਈ ਕੰਮ ਹੈ ਨਹੀਂ ਗਾ ਜੀ, ਕੈਂਡੀਡੇਟ ਦੇ ਸਿਰ 'ਤੇ ਹੈ। ਬਾਕੀ ਪਿੰਡਾਂ ਪੁੰਡਾਂ ਇਹ ਨਵੀਂ ਸਰਕਾਰ ਬਣੀ ਕਰਕੇ ਹਜੇ ਕੋਈ ਨੰਬਰਦਾਰ, ਕੋਈ ਮੈਂਬਰ, ਸਰਪੰਚ ਇਹਨਾਂ ਕੋਲ ਹੈ ਨਹੀਂ ਸੀ ਆਪਣੇ ਕੋਲ, ਜਿਸ ਕਰਕੇ ਕੰਮ ਇਹਨਾਂ ਕੋਲ ਸਹੀ ਚੱਲਿਆ ਨਹੀਂ ਜੀ।
ਹੂੰ
ਜੇ ਕੋਈ ਪਿੰਡਾਂ ਪੁੰਡਾਂ 'ਚ ਸਾਬਕਾ ਸਰਪੰਚ, ਕੋਈ ਮੌਜੂਦਾ ਸਰਪੰਚ ਹੁੰਦੇ ਇਹਨਾਂ ਕੋਲੇ ਤਾਂ ਢੰਗ ਨਾਲ ਚੱਲ।
ਹੂੰ
ਨਵੇਂ ਮੁੰਡੇ ਸੀਗੇ, ਹਜੇ ਖੇਡ ਬਣੀ ਨਹੀਂ।
ਹੂੰ
ਜੇ ਕੋਈ ਐਤਕੀ ਸਰਪੰਚ ਸਰਪੰਚ ਬਣਾ ਗਏ ਪਿੰਡਾਂ ਦੇ ਵਿੱਚ ਤਾਂ ਹੋੜ ਬਣ ਜਾਂਦਾ ਬੰਦਿਆਂ ਦਾ ਜੀ ਅਤੇ ਤਰੀਕਾ ਆ ਜਾਂਦਾ ਕੰਮ ਕਰਾਉਣ ਦਾ।
ਹੂੰ ਹੂੰ ਹੂੰ
ਇਸ ਕਰਕੇ ਨਵੇਂ ਬੰਦੇ ਕਰਕੇ ਕੰਮ ਥੋੜ੍ਹਾ ਕੰਮ ਚੱਲਦੇ ਆ, ਇਹ ਨਹੀਂ ਨਹੀਂ ਚੱਲਦੇ ਗੇ।
ਕਿ ਕਿਹੜੀ ਸਰਕਾਰ 'ਚ ਤੁਹਾਡੇ ਵਿਕਾਸ ਜ਼ਿਆਦਾ ਹੋਇਆ, ਅਕਾਲੀ ਤੇ ਕਾਂਗਰਸ 'ਚ?
ਤਿੰਨਾਂ 'ਚ ਅਕਾਲੀ 'ਚ ਵੀ ਬਹੁਤ ਹੋਇਆ ਜੀ, ਕਾਂਗਰਸ 'ਚ ਵੀ ਬਹੁਤ ਹੋਇਆ ਜੀ। ਕਾਂਗਰਸ 'ਚ ਅਸੀਂ ਵਾਟਰ ਬਾਕਸ ਪਾਸ ਪਾਸ ਕਰਾਇਆ ਜਿਹਨਾਂ ਦੀ ਗੱਲ ਕਰਦੇ ਆ, ਇਹ ਕਾਂਗਰਸ ਦਾ ਪਾਸ ਹੋਇਆ ਪਿਆ ਵਾਟਰ ਬਾਕਸ। ਇਹ ਆਹ ਕਾਂਗਰਸ ਦੇ ਬਣਾਇਆ ਖੂਹ ਵੀ ਆ, ਪਾਰਕ ਵੀ। ਹੁਣ ਮੁੜ ਕੇ ਵਾਟਰ ਤਿਆਰ ਇਹਨਾਂ ਨੇ ਕਰਵਾਇਆ, ਪਾਸ ਪਾਸ ਪਹਿਲਾਂ ਹੋ ਗਏ ਸੀਗੇ। ਹੁਣ ਵੀ ਕੰਮ ਚੱਲੀ ਜਾਂਦੇ, ਗਲੀਆਂ ਨਾਲੀਆਂ ਬਣਾਈ ਜਾਂਦੇ ਸ਼ਰਮਾ ਜੀ। ਹਾਂ, ਚੱਲੀ ਜਾਂਦਾ
ਜਿਵੇਂ ਹੁਣ ਇਹਨਾਂ ਨੂੰ ਜਾਣੀ ਕਿ ਅਠਾਈ ਕੁ ਮਹੀਨੇ ਹੋ ਗਏ ਬਣਿਆ ਨੂੰ, ਇਹਨਾਂ ਦਾ ਵਿਕਾਸ ਕਿੰਨਾ ਕੁ ਹੋਗਾ ਆਮ ਆਦਮੀ ਪਾਰਟੀ ਦਾ?
ਕੰਮ ਚਲਾਏ ਨੂੰ ਤਾਂ ਚਾਰ ਪੰਜ ਮਹੀ- ਪੰਜ ਕੁ ਦਿਨ ਹੀ ਹੋਏ ਨੇ, ਦਸ ਦਿਨ ਬਸ ਕੰਮ ਚਲਾਏ ਨੂੰ।
ਅੱਛਾ ਜੀ।
ਵਾਟਰ ਬਾਕਸ ਦਾ ਕੰਮ ਚੱਲੀ ਜਾਂਦਾ ਸੀਗਾ, ਗਲੀਆਂ ਨਾਲੀਆਂ ਚਲਾਏ ਨੂੰ ਅੱਠ ਦਿਨ ਹੋਏ ਆ।
ਜਾਣੀ ਕਿ ਵੋਟਾਂ ਵੇਖ ਕੇ ਚਲਾਇਆ ਵੀ ਆਹ ਵੋਟ ਇਲੈਕਸ਼ਨ ਆਉਣ ਵਾਲੇ।
ਇਹ ਨਹੀਂ ਕਹਿ ਸਕਦੇ ਵੋਟਾਂ ਵੇਖ ਕੇ ਚਲਾਇਆ। ਤੁਸੀਂ ਪਿੰਡ 'ਚ ਜਾ ਕੇ ਪੁੱਛ, ਇੱਕ ਹਫ਼ਤਾ ਹੋਇਆ ਗਲੀਆਂ ਨਾਲੀਆਂ ਸ਼ੁਰੂ ਹੋਈਆਂ ਨੂੰ, ਵਾਟਰ ਬਾਕਸ ਦਾ ਕੰਮ ਉਦੋਂ ਹੀ ਚੱਲ ਪਿਆ ਸੀਗਾ।
ਹੂੰ ਜੀ
ਹਾਂ, ਜਿਹੜੀ ਗੱਲ ਸਹੀ ਹੈ।
ਕਹਿੰਦਾ ਪੈਸੇ ਬਹੁਤ ਆਏ, ਕਹਿੰਦੇ ਸੱਠ ਲੱਖ ਰੁਪਏ ਆਏ ਆ ਵਿਕਾਸ ਦੇ
ਕਾਹਦਾ ਜੀ? ਹੁਣ ਤਾਂ ਨਹੀਂ ਕਹਿ ਸਕਦਾ, ਸਾਡਾ ਸ- ਪੁਰਾਣੇ ਪੈਸੇ ਪਏ ਸੀਗੇ ਜੀ, ਪੁਰਾਣੇ ਪੰਚਾਇਤਾਂ ਤਿੰਨਾਂ ਕੋਲੇ ਪੈਸੇ ਪਏ ਆ।
ਜੀ ਜੀ
ਕਾਂਗਰਸ ਵੇਲੇ ਦੇ ਪੈਸੇ ਪਏ ਆ, ਸਰਕਾਰ ਬਣ ਗਈ ਸੀਗੀ, ਉਦੋਂ ਬਾਅਦ ਚੋਣ ਜਾਬਤਾ ਲੱਗ ਗਿਆ। ਪਹਿਲੀ ਗੱਲ ਆਹ ਸਰਕਾਰ ਸਾਲ ਤਾਂ ਸਾਰਾ ਚੋਣ ਜਾਬਤਾ ਲੰਘ ਜਾਣਾ, ਪੰਦਰਾਂ ਵੀਹ ਦਿਨ ਹੀ ਕੰਮ ਦੇ, ਉਦੋਂ ਬਾਅਦ ਚੋਣ ਜਾਬਤਾ ਲੱਗ ਜਾਣਾ, ਚੌਥੇ ਸਾਲ 'ਚ ਕੰਮ ਚੱਲੂ ਫਿਰ ਤਾਂ।
ਹੂੰ ਹੂੰ
ਹੁਣ ਜਿਹੜਾ ਦਸਾਂ ਦਿਨਾਂ 'ਚ ਕਰਾ ਕੇ ਕਰਾ ਕੇ ਜੀ।
ਜੀ।
ਇਸ ਕਰਕੇ ਨਾ ਤਰੀਕਾ ਹੋਵੇ, ਬੰਦੇ ਸਿਆਣੇ ਮੂਹਰੇ ਲਾ ਕੇ ਤੇ ਚੱਲ ਪੈਣਾ ਕੰਮ।
ਹੂੰ
ਤੇ ਇਸ ਕਰਕੇ ਮੁੰਡੇ ਨੌਜਵਾਨ ਸੀਗੇ, ਉਹਨਾਂ ਨੂੰ ਹਜੇ ਕੋਈ ਪਾਵਰ ਨਹੀਂ ਦਿੱਤੀ ਆਪਣਾ ਨੇ।
ਸਿਆਣੇ ਬੰਦੇ ਹੈ ਨਹੀਂ ਫਿਰ ਪਿੰਡ 'ਚ ਹੁਣ।
ਪਾਵਰ ਦੇਣ ਉਹਨਾਂ ਨੂੰ ਅੱਡੋ ਅੱਡੀ ਮਹਿਕਮਿਆਂ ਦੀ ਤੇ ਕੰਮ ਚੱਲ ਪਏ। ਦੋ ਮੁੰਡਿਆਂ ਨੂੰ ਬਿਜਲੀ ਬੋਰਡ ਦਾ ਦੇ ਦੇਣ, ਕਿਸੇ ਨੂੰ ਪੰਚਾਇਤ ਦਾ ਦੇ ਦੇਣ, ਕਿਸੇ ਨੂੰ ਮਤਲਬ ਆਪਣਾ ਤਹਿਸੀਲਦਾਰਾਂ ਦਾ ਕੰਮ ਦੇ ਦੇਣ, ਉਹ ਆਪੋ ਵਿੱਚ ਚਲਾਉਣ, ਪਿੰਡ ਦੇ ਵਿਕਾਸ ਕਰਨ। ਹੁਣ ਨਵੇਂ ਮੁੰਡਿਆਂ ਨੂੰ ਪਾਵਰ ਨਹੀਂ ਦਿੱਤੀ ਕਿਸੇ ਨੂੰ ਹਜੇ, ਪਾਵਰ ਦੇਣ ਤਾਂ ਕੰਮ ਚੱਲਣ ਜੀ।
ਕੀ ਲੱਗਦਾ ਡਿੰਪੀ ਢਿੱਲੋਂ ਤੁਹਾਡਾ ਵੀ ਕਿਹੜੀ ਪਾਰਟੀ ਜਾ ਸਕਦੇ ਆ?
ਨਹੀਂ, ਸਾਨੂੰ ਤਾਂ ਲੱਗਦਾ ਆਪ 'ਚ ਜਾਣਗੇ ਉਹ।
ਆਪ ਜਾਣਗੇ?
ਹਾਂਜੀ, ਹੋਰ ਤਾਂ ਕੋਈ ਰਾਹ ਹੀ ਨਹੀਂ ਉਹਨਾਂ ਕੋਲ ਜੀ।
ਜੇਕਰ ਆਪ 'ਚ ਜਾਂਦੇ ਆ ਡਿੰਪੀ ਢਿੱਲੋਂ, ਕੀ ਫਿਰ ਉਹ ਇੱਥੇ ਜਿੱਤ ਹਾਸਲ ਕਰਨਗੇ?
ਹਾਂਜੀ, ਨਹੀਂ, ਜਿੱਤ ਦਾ ਤਾਂ ਨਹੀਂ ਕਹਿ ਸਕਦੇ, ਮੁਕਾਬਲਾ ਸਖਤ ਹੋ ਜਾਊਗਾ ਜੀ।
ਹੂੰ
ਪਹਿਲਾਂ ਜਿੱਤ ਆ ਜਦੋਂ ਅਕਾਲੀ ਦਲ ਸੀਗੇ ਉਦੋਂ ਜੇ ਜਿੱਤ ਸਕਦੇ ਸੀਗੇ ਜੀ।
ਹੂੰ ਜੀ। ਉਹ ਉਹ ਕਿੱਦਾਂ?
ਉਹਦਾ ਇਹ ਹੋਲਡ ਹੀ ਬਣਿਆ ਸੀ ਪਿਛਲੀ ਵਾਰ ਤੇਰਾਂ ਸੌ ਸੱਠ ਵੋਟਾਂ ਤੇ ਹਾਰਿਆ ਜੀ ਉਹ। ਤੇ ਕੁਛ ਉਦੋਂ ਵੀ ਹਮਦਰਦੀ ਹੋ ਜਦੋਂ ਆਪਾਂ ਮੌਜੂਦਾ ਹੋਵੇ, ਜਿਵੇਂ ਰਾਜਾ ਪਹਿਲਾਂ ਮੌਜੂਦਾ ਸੀਗਾ ਉਦੋਂ ਹਮਦਰਦੀ ਸੀ ਲੋਕਾਂ ਨੂੰ, ਜਦੋਂ ਸਾਈਡ ਤੋਂ ਸਰਕਾਰ ਤੋਂ ਪਾਸੇ ਹੋ ਗਿਆ ਉਦੋਂ ਵਿਚਾਰਿਆਂ 'ਚ ਹੋ ਗਿਆ। ਹੁਣ ਡਿੰਪੀ ਵਿਚਾਰਿਆਂ 'ਚ ਸੀਗਾ ਜੀ, ਇਹਨੂੰ ਵੋਟ ਪੈਂਦੀ ਸੀਗੀ। ਜਿਹੜੀ ਸਰਕਾਰ ਹੈ ਮੌਜੂਦਾ ਉਹਦੇ ਐਟਮਟ ਲੋਕ ਉਲਟ ਹੋ ਜਾਂਦੇ ਆ, ਉਹਨੂੰ ਥੋੜ੍ਹੀ ਹੋਲਡ ਘੱਟ, ਜਿਵੇਂ ਬਾਨਵੇਂ ਆਈਆਂ ਸੀਗੀਆਂ ਹੁਣ ਪੰਤਾਲੀ ਆਉਣਗੀਆਂ।
ਜੀ
ਇਸ ਕਰਕੇ ਨਾ ਡਿੰਪੀ ਢਿੱਲੋਂ ਵਿਚਾਰਿਆਂ 'ਚ ਸੀਗਾ, ਡਿੰਪੀ ਢਿੱਲੋਂ ਐਤਕੀ ਵੋਟ ਪੈ ਕੇ ਐਮ ਐਲ ਏ ਬਣਦਾ ਸੀ ਜੇ ਸਰਕਾਰ 'ਚ ਰਹਿੰਦਾ ਇੱਥੇ। ਹੁਣ ਜਾ ਵੜਿਆ ਉੱਧਰ, ਜਿੰਨੀ ਕੁ ਉਹਨੂੰ ਫਾਇਦਾ ਹੋਊਗਾ ਉਨਾ ਕੁ ਨੁਕਸਾਨ ਹੋ ਜਾਊਗਾ ਜੀ। ਕੁਛ ਬੰਦੇ ਝਾੜੂ ਦੋ ਗਰੁੱਪ ਆ ਜੀ ਇੱਥੇ, ਕੁਛ ਬੰਦੇ ਨਾਰਾਜ਼ ਹੋਣਗੇ ਜੀ, ਇਸ ਕਰਕੇ ਆ। ਤੇ ਮਨਪ੍ਰੀਤ ਨਾਲ ਲੋਕ ਦਿਲੋਂ ਹੀ ਨਾਰਾਜ਼ ਆ, ਮਨਪ੍ਰੀਤ ਨਾਲ ਲੋਕ ਪਹਿਲਾਂ ਦਿਲੋਂ ਹੀ ਨਾਰਾਜ਼ ਸੀਗੇ।
ਤੇ ਨਾਲੇ ਕਹਿੰਦੇ ਜਦੋਂ ਖਜ਼ਾਨਾ ਮੰਤਰੀ ਸੀ ਮਨਪ੍ਰੀਤ, ਉਹਨੇ ਗਿੱਦੜਬਾਹੇ ਹਲਕੇ ਦਾ, ਤੁਹਾਡੇ ਮੱਲਣ ਪਿੰਡ ਦਾ ਕੰਮ ਬਹੁਤ ਕੀਤਾ।
ਕੰਮ ਆਹੀ ਕੰਮ ਬੜੇ,
ਜਿਹੜੇ ਕੱਚੀਆਂ ਪਈਆਂ ਜਾਂਦੀਆਂ ਸੀ ਪਿੰਡਾਂ ਨੂੰ, ਖੇਤਾਂ ਨੂੰ, ਉਹ ਵੀ ਪੱਕੀਆਂ ਕਰਤੀਆਂ, ਜਾਣੀ ਕਿ ਉਹਨਾਂ ਨੇ ਮੋਘੇ ਬੜੇ ਲਵਾਏ ਮਨਪ੍ਰੀਤ ਨੇ।
ਮੈਂ ਕਿਹਾ ਜੀ ਮਨਪ੍ਰੀਤ ਨੇ ਬਹੁਤ ਵਧੀਆ ਕੰਮ ਕੀਤੇ ਸੀ। ਬਾਅਦ ਦੇ ਵਿੱਚ ਆਪ ਵਿੱਚ ਫੁੱਟ ਕਰਕੇ ਇਹਨਾਂ ਦੀ ਉਹਨਾਂ ਨੇ ਪੀਪੀ ਬਣਾ ਲਈ। ਸਾਡੇ ਪਿੰਡ ਦੇ ਲੋਕ ਵੀ ਪੀਪੀ 'ਚ ਹਾਜ਼ਰ ਸੀਗੇ, ਇਸ ਕਰਕੇ ਘਰ ਦੀ ਫੁੱਟ ਸੀਗੀ, ਠੀਕ ਆ, ਜਗਤ ਦੀ ਲੁੱਟ ਸੀਗੀ। ਮਨਪ੍ਰੀਤ ਨੇ ਕੰਮ ਕਰਿਆ, ਉਹ ਤੋਂ ਬਾਅਦ ਕਾਂਗਰਸ ਜਾਂ ਕਾਂਗਰਸ ਬੇੜਾ ਪੈ ਪੀ ਖਜ਼ਾਨਾ ਖਾਲੀ ਜੀ। ਉਹ ਸਬਸਿਡੀਆਂ ਦੇ ਮਨਪ੍ਰੀਤ ਉਲਟ ਹੁੰਦਾ ਸੀਗਾ ਜੀ। ਕੋਈ ਸਬਸਿਡੀ
ਜੇਕਰ ਮਨ ਜੇਕਰ ਮਨਪ੍ਰੀਤ ਫੇਰ ਹੁਣ ਆ ਜਾਂਦੇ ਫਿਰ
ਚੌਥੇ ਨੰਬਰ 'ਤੇ ਆਉਣਗੇ ਜੀ।
ਅੱਛਾ
ਹਾਂਜੀ, ਸਬਸਿਡੀਆਂ ਦੇ ਉਲਟ ਸੀ। ਅੱਜ ਕੱਲ੍ਹ ਲੋਕਾਂ ਨੂੰ ਸਬਸਿਡੀਆਂ ਬਿਨਾਂ ਸਰਦਾ ਨਹੀਂ। ਕੋਈ ਬਿੱਲ ਦੀ ਸਬਸਿਡੀ ਹੈ ਜੀ, ਮਤਲਬ ਆਪਾਂ ਨੂੰ ਇਹ ਸਬਸਿਡੀਆਂ ਆਮ ਲੋਕਾਂ ਨੂੰ, ਛੋਟੀਆਂ ਗਰੀਬਾਂ ਨੂੰ ਮਿਲਦੀਆਂ। ਜਿਵੇਂ ਕੋਈ ਮਤਲਬ ਕਣਕ ਦੀ ਮਾਰੀ ਆ ਗਈ, ਕੋਈ ਗੜੇ ਮਾਰੀ ਆ ਗਈ, ਕੋਈ ਨਰਮੇ ਨੂੰ ਸੁੰਡੀ ਪੈ ਗਈ, ਅਤੇ ਮਨਪ੍ਰੀਤ ਸਬਸਿਡੀ ਉਲਟ ਹੁੰਦਾ ਸੀ। ਅਤੇ ਆਮ ਘਰੇਲੂ ਪੰਜ ਸੱਤ ਦਸ ਕਿੱਲਿਆਂ ਵਾਲਾ ਸਬਸਿਡੀ ਬਿਨਾਂ ਬਚਦਾ ਨਹੀਂ ਗਾ ਜੀ। ਅਸੀਂ ਮਨਪ੍ਰੀਤ ਉਲਟ ਹੁੰਦਾ ਸੀ, ਇਸ ਕਰਕੇ ਲੋਕ ਉਹਦੇ ਨਾਲ ਟੁੱਟ ਗਏ।
ਜੀ।
ਹਾਂਜੀ, ਵਾਧੂ ਵਾਧੂ ਬਾਦਲ ਸਾਹਿਬ ਇਕੱਲੇ ਇਕੱਲੇ ਪਿੰਡ ਇੱਥੇ ਜਾਂਦੇ ਗਏ, ਘਰ ਨੂੰ ਜਾਣਦਾ ਸੀਗਾ ਜੀ।
ਤੁਸੀਂ ਬਾਦਲ ਸਾਹਿਬ ਨੂੰ ਕਦੇ ਮਿਲਣ ਜਾਂਦੇ ਹੁੰਦੇ ਸੀ ਅੱਜ ਦੇ ਟਾਈਮ? ਆਮ ਮੁੱਖ ਮੰਤਰੀ ਕਿਸੇ ਨੂੰ ਬੰਦਾ ਮਿਲਦਾ ਨਹੀਂ ਉਹਦਾ ਛੇਤੀ, ਚਾਹੇ ਕੋਈ ਮੁੱਖ ਮੰਤਰੀ ਆ।
ਸਾਡੇ ਹਲਕੇ ਦੇ
ਕਹਿੰਦੇ ਬਾਦਲ ਸਾਹਿਬ ਤਾਂ ਆਮ ਪਿੰਡ 'ਚ ਆਵਾਜ਼ ਮਾਰ ਕੇ ਕਹਿੰਦਾ ਸੀ ਫਲਾਨਾ ਸਿੰਘ ਤੂੰ ਆ ਜਾ।
ਮੈਂ ਕਿਹਾ ਜੀ ਬਾਦਲ ਸਾਹਿਬ ਹਰੇਕ ਬੰਦਾ ਨਾਂ ਜਾਣਦਾ ਸੀ। ਜਾਂ ਸਾਡੇ ਜਸਵੰਤ ਸਿੰਘ ਸੀਗਾ ਗਾਵਾ ਜੀ, ਉਹਨਾਂ ਨੂੰ ਗੁਰਦਿਆਲ ਸਿੰਘ ਮੱਲਣ ਸੀਗਾ, ਜਥੇਦਾਰ ਗੁਰਪਿਆਰ ਸਿੰਘ ਹੈਗਾ ਜੀ, ਉਹਨਾਂ ਨਾਂ ਲੈ ਕੇ ਬੁਲਾਉਂਦੇ ਸੀਗੇ ਜੀ। ਮਨਪ੍ਰੀਤ ਵੀ ਨਾ ਇਵੇਂ ਕਰਦਾ ਰਿਹਾ, ਤਿੰਨ ਹਲਕੇ ਰਿਹਾ ਇੱਥੇ, ਜਿਮਨੀ ਚੋਣ ਜਿੱਤਿਆ ਸੀ ਮਨਪ੍ਰੀਤ। ਉਦੋਂ ਬਾਅਦ ਰਾਜਾ ਵੜਿੰਗ ਨੂੰ ਛੱਡਤੀ ਇਹਨਾਂ ਨੇ, ਛੱਡੀ ਇਹਨਾਂ ਨੇ ਆਪ ਹੀ ਅਕਾਲੀ ਦਲ ਨੇ। ਹੁਣ ਉਹ ਲੱਗ ਗਿਆ, ਹੁਣ ਰਾਜਾ ਵੜਿੰਗ ਵੀ ਮਰਗਾਂ ਸ਼ਰਗਾਂ 'ਤੇ ਆਉਂਦਾ ਜਾਂਦਾ। ਹੁਣ ਜਿਮਨੀ ਚੋਣ ਆ ਕੇ ਵੇਖੋ ਤੇ ਵੀ ਕੀ ਲੋਕ ਫੈਸਲਾ ਕਰਦੇ ਆ।
ਨਹੀਂ, ਜਿਹੜੇ ਲੀਡਰ ਹੁੰਦੇ ਆ ਇਹ ਮਰਗਾਂ ਸਰਗਾਂ ਦੇ ਜਦੋਂ ਇਲੈਕਸ਼ਨ 'ਚ ਉਦੋਂ ਹੀ ਆਉਂਦੇ, ਉਦੋਂ ਬਾਅਦ ਸਭ ਭੁੱਲ ਜਾਂਦੇ ਇਹ।
ਨਹੀਂ, ਮਨਪ੍ਰੀਤ ਵੀ ਆਉਂਦਾ ਰਿਹਾ, ਹੁਣ ਵੀ ਇਹ ਵੀ ਆਉਂਦੇ ਆ, ਕੋਈ ਇਹਨਾਂ ਦਾ ਇਲੈਕਸ਼ਨ ਨਾਲ ਕੋਈ ਤਾਲੁਕ ਨਹੀਂ। ਹੁਣ ਉਹ ਰਾਜਾ ਵੜਿੰਗ ਉੱਥੋਂ ਜਿੱਤਿਆ ਲੁਧਿਆਣੇ ਤੋਂ ਐਮਪੀ, ਉਦੋਂ ਬਾਅਦ ਤਿੰਨ ਗੇੜੇ ਮਾਰ ਵੀ ਗਿਆ ਜੀ ਇੱਥੇ। ਜਿਮਨੀ ਚੋਣ ਤਾਂ ਹੁਣ ਆਈ ਹੈ,
ਉਹਨਾਂ ਦੇ ਘਰੋਂ ਬੀਬਾ ਜੀ ਉੱਠਣਗੇ ਕਹਿੰਦੇ ਐਤਕੀ।
ਇਲੈਕਸ਼ਨ ਮੇਰੇ ਖਿਆਲ ਫੁੱਲ ਤਿਆਰੀ ਹੈ ਜੀ।
ਹਾਂ
ਹਾਂ, ਪਹਿਲਾਂ ਲੱਗਦਾ ਸੀਗਾ ਵੀ ਡੈ- ਡੈ- ਦੂਜੇ ਨੂੰ ਨਿੰਦਰ ਕੌਣੀ ਨੂੰ ਦੇ ਦੇਣ ਜੀ, ਪਰ ਲੱਗਦਾ ਹੁਣ ਬੀਬਾ ਜੀ ਆਪ ਲੜਨਗੇ।
ਜੀ।
ਹਾਂਜੀ, ਬਾਕੀ ਗਿੱਦੜਬਾਹਾ ਸੀਟ ਹੱਬ ਹੁੰਦੀ ਹੈ ਜੀ, ਤਕਰੀਬਨ ਇੱਥੋਂ ਜਿਹੜਾ ਬਣਦਾ ਮੁੱਖ ਮੰਤਰੀ ਜਾਂਦਾ ਨਹੀਂ, ਮੰਤਰੀ ਦਾ ਪੱਕਾ ਹੁੰਦਾ ਜੀ। ਇਸ ਕਰਕੇ ਬੇਨਤੀ ਆ, ਅਸੀਂ ਦੱਸਣਾ ਸਾਰੀਆਂ ਪਾਰਟੀਆਂ ਸਾਡੇ ਪਿੰਡ ਮਕਾਸ ਤਿੰਨਾਂ ਪਾਰਟੀਆਂ ਨੇ ਬਹੁਤ ਕਰਾਇਆ ਜੀ। ਅਸੀਂ ਹੁਣ ਵੀ ਇਹਨਾਂ ਦੇ ਧੰਨਵਾਦੀ ਹਾਂ।
ਇਹ ਕੋਈ ਪੁਲਿਸ ਵਾਲਾ ਰੋਕਦਾ ਹੀ, ਉਹਨਾਂ ਨੇ ਆਖ ਦੇਣਾ ਸਾਡੇ ਕੋਲੇ ਆਉਣ ਦੇ ਨੂੰ, ਕੋਈ ਸਾਨੂੰ ਪੁਲਿਸ ਵਾਲਾ ਨਹੀਂ ਰੋਕਦਾ ਜੀ। ਇਹ ਘਰ ਦੇ ਬੰਦਿਆਂ ਨੂੰ ਮਿਲਦੇ ਸੀ, ਬੜੇ ਸਾਡੇ ਕੰਮ ਕੀਤੇ ਉਹਨਾਂ ਨੇ। ਉਹੋ ਜਿਹਾ ਮੰਤਰੀ ਸਾਡੇ ਆਉਣਾ ਹੀ ਨਹੀਂ ਗਾ। ਭਲਾ ਕੋਈ ਵੀ ਬਣ ਜੇ, ਉਹ ਉਹੋ ਜਿਹਾ ਮੰਤਰੀ ਸਾਡੇ ਕੰਮ ਕਰਨ। ਮੋਟਰਾਂ ਇਹਨੇ ਲਵਾਈਆਂ ਅਤੇ ਆਹ ਪਾਣੀ ਸਾਡੇ ਛੱਪੜਾਂ ਦੇ ਇਹਨੇ ਕਢਾਏ।
ਹੋਰ ਸਾਡੇ ਬਹੁਤ ਕੰਮ ਕੀਤੇ, ਕੋਈ ਜੇ ਕਿਸੇ ਦੇ ਰੌਲੇ ਗੌਲੇ ਸੀ ਉਹ ਵੀ ਇਹਨੇ ਨਿਬੇੜੇ।
ਬਾਪੂ, ਤੁਸੀਂ ਦੇਖਿਆ ਬਾਦਲ ਨੂੰ ਨੇੜਿਓਂ?
ਵਾਹ ਜੀ ਵਾਹ, ਬਾਦਲ ਉਹਦਾ ਹਾਣੀ ਮੈਂ ਹੋਊਗਾ ਬਾਦਲ ਦਾ।
ਅੱਛਾ।
ਬਾਪੂ, ਕਹਿੰਦਾ ਦੱਸ, ਜਦੋਂ ਬਾਦਲ ਦਾ ਰਾਜ ਹੁੰਦਾ ਸੀ, ਕਹਿੰਦੇ ਉਸ ਟਾਈਮ ਖੰਡ ਜਿਹੜੀ ਡਿਪੂ ਤੇ ਮਿਲਦੀ ਸੀ, ਕਣਕ ਮਿਲਦੀ ਸੀ, ਛੋਲਿਆਂ ਦੀ ਦਾਲ ਮਿਲਦੀ ਸੀ, ਮਾਂਹ ਦੀ ਦਾਲ ਮਿਲਦੀ ਸੀ, ਮਿੱਟੀ ਦਾ ਤੇਲ ਮਿਲਦਾ ਸੀ।
ਮਿਲਦਾ ਹੀ ਸਾਰਾ।
ਰਾਜ ਉਹਦਾ ਜਾਣੀ ਕਿ ਜਦੋਂ ਜਦੋਂ ਚਲਾ ਗਿਆ, ਉਦੋਂ ਬਾਅਦ ਇਹ ਸਭ ਕੁਝ ਬੰਦ ਹੀ ਹੋ ਗਿਆ।
ਆ ਬਾ ਕੱਲਾ ਆਹ ਕਣਕ ਆਉਂਦੀ ਆ, ਦੂਜੇ ਦਾਲਾਂ ਦੂਲਾਂ ਸਭ ਬੰਦ ਹੋ ਗਈਆਂ, ਮਿੱਟੀ ਦਾ ਤੇਲ ਵੀ ਬੰਦ ਹੋ ਗਿਆ ਤੇ ਛੋਲੇ ਛਾਲੇ ਵੀ ਬੰਦ ਹੋ ਗਏ। ਇੱਕ ਆ ਕੱਲੀ ਕਣਕ ਆਉਂਦੀ ਆ, ਉਹ ਵੀ ਕਿਸੇ ਨੂੰ ਨਹੀਂ ਦਿੰਦੇ ਵੇਚਦੀ। ਉਹ ਵੀ ਮੈਂ ਤੈਨੂੰ ਦੱਸਾਂ ਪਰਚੀਆਂ ਕੱਟੀਆਂ ਰਹਿ ਗਈਆਂ, ਆਖੇ ਕਣਕ ਮੁੱਕ ਗਈ। ਤੇ ਆਪਣਾ ਕ- ਹੋਰ ਨਹੀਂ ਕੁਛ ਆਉਂਦਾ, ਖੰਡ ਖੁੰਡ ਨਹੀਂ ਆਉਂਦੀ ਗੀ।
ਜਿਹੜੀ ਤੁਹਾਡੀ ਬੁਢਾਪਾ ਪੈਨਸ਼ਨ ਸੀ, ਕਹਿੰਦੇ ਬਾਦਲ ਸਰਕਾਰ ਹੀ ਲੈ ਕੇ ਆਈ ਸੀ।
ਹਾਂ, ਉਸੇ ਨੇ ਬਣਾਈ ਸੀ ਬੁਢੇਪਾ ਪੈਨਸ਼ਨ ਸਾਡੀ, ਆਉਂਦੀ ਆ ਅਜੇ ਵੀ ਆਉਂਦੇ ਪੈਨਸ਼ਨ ਪੁਲਸ਼ਨ। ਕਿਸੇ ਦੀਆਂ ਤਾਂ ਰੁਕੀਆਂ, ਸਾਡੀਆਂ ਨਹੀਂ ਰੁਕੀਆਂ, ਪੈਨਸ਼ਨਾਂ ਆਉਂਦੀਆਂ।
ਕੰਮ ਕਹਿੰਦੇ ਬਹੁਤ ਕੀਤੇ ਸੀ ਬਾਦਲ ਨੇ।
ਉਹਨੇ ਕੰਮ ਹੋਣੇ ਨਹੀਂ, ਤੁਹਾਨੂੰ ਆਖੀ ਜਾਂਦੇ ਆ ਵੀ ਸਾਡੇ ਕੋਈ ਵੀ ਮੰਤਰੀ ਸਾਡੇ ਕੋਈ ਵੀ ਮੰਤਰੀ ਆ ਜੇ, ਮੈਨੂੰ ਲੱਗਦਾ ਵੀ ਇਹ ਸੁਖਵੀਰ ਵੀ ਬਣ ਜਾਵੇ, ਇਹ ਤੋਂ ਵੀ ਨਹੀਂ ਉਹਨੇ ਕੰਮ ਹੋਣੇ
ਜਿੰਨੇ ਬਾਦਲ ਸਾਹਿਬ ਨੇ ਕੀਤੇ।
ਜਿੰਨੇ ਬਾਦਲ ਸਾਹਿਬ ਨੇ ਕੀਤੇ ਆ।
ਬਾਪੂ, ਇੱਕ ਹੋਰ ਦੱਸ ਗੱਲ।
ਹਾਂ।
ਕਹਿੰਦੇ ਬਾਦਲ ਸਾਹਿਬ ਦੀ ਯਾਦਾਸ਼ਤ ਬੜੀ ਤੇਜ਼ ਸੀਗੀ, ਕਹਿੰਦੇ ਉਹ ਬੰਦੇ ਨੂੰ ਦੂਰੋਂ ਦੱਸਦਾ ਸੀ ਫਲਾਨਾ ਸਿੰਘ ਆਉਂਦਾ। ਇਹ ਪੱਕੀ ਗੱਲ ਆ?
ਨਹੀਂ ਉਹਦੀ ਉਹਦੀ ਕਿਸਮਤ ਵੇਖੋ ਜੀ, ਆਪਾਂ ਜੇ ਕੋਈ ਘਰੇ ਗੜਬੜ ਹੋ ਜੇ ਤੇ ਡਰਦੇ ਆ ਥਾਣੇ ਵਾਲਿਆਂ ਤੋਂ, ਤੇ ਉਹਦੀ ਬਾਬਤ ਸਾਡਾ ਮੁਲਕ ਜਦੋਂ ਉਹ ਆਪਣਾ ਜੇਲ੍ਹਾਂ ਕੱਟੀਆਂ ਉਹਦੇ ਨਾਲ ਸਾਡੇ ਵਰਗਿਆਂ ਨੇ, ਮੈਨੂੰ ਵੀ ਗ੍ਰਿਫਤਾਰ ਕਰੋ, ਮੈਨੂੰ ਵੀ ਕਰੋ, ਲੋਕ ਮੱਲੋ ਮੱਲੀ ਗ੍ਰਿਫਤਾਰ ਹੋਈ ਗਏ ਉੱਥੇ ਜੇਲ੍ਹ 'ਚ ਤੇ ਉਹਦੇ ਨਾਲ ਕੈਦਾਂ ਕੱਟੀਆਂ। ਜੇ ਚੰਗਾ ਬੰਦਾ ਹੀ ਤਾਂ ਕੈਦਾਂ ਕੱਟੀਆਂ ਉਹਦੇ ਨਾਲ।
ਉਹਨਾਂ ਦੀ ਕੀਮਤ ਪਈ, ਮੁੱਲ ਪਿਆ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਬਾਦਲ ਨਾਲ ਜੇਲ੍ਹਾਂ ਕੱਟੀਆਂ ਸੀ?
ਜੇਲ੍ਹ ਪ- ਪਿਆ ਮੁੱਲ, ਗੱਲਬਾਤ ਸੁਣਦਾ ਸੀ ਉਹਨਾਂ ਦੀ, ਪਤਾ ਸੀ ਉਹਨੂੰ ਵੀ ਆਈ ਆਹ ਬੰਦੇ ਨੇ ਉਹਨੂੰ ਆਹ ਸਰੋਪੇ ਦੇ ਕੇ ਗਿਆ ਉਹ ਲੋਕਾਂ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ ਉਹਨਾਂ ਨਾਲ।
ਕਹਿੰਦੇ ਜਿਹੜੇ ਜਿਨ੍ਹਾਂ ਨੇ ਬੰਦਿਆਂ ਨੇ ਕਹਿੰਦੇ ਜੇਲ੍ਹਾਂ ਕੱਟੀਆਂ ਬਾਦਲ ਨੇ, ਕਹਿੰਦੇ ਉਹਨਾਂ ਦੇ ਘਰ ਦੇ ਕੰਮ ਹੀ ਬੜੇ ਕਰਾਏ ਆ, ਕਹਿੰਦੇ ਜਵਾਕ ਜੁਗ ਲਵਾਏ ਉਹਨਾਂ ਦੇ।
ਯਾਰ ਜਵਾਕ ਜੂਕ ਤਾਂ ਨਹੀਂ ਲਵਾਇਆ ਦਾ ਮੈਨੂੰ ਪਤਾ, ਮੇਰੇ ਤਾਂ ਆਪ ਫਿਰਦੇ ਐਵੇਂ ਤੈਨੂੰ ਮੈਂ ਆਖਾਂ, ਸਾ- ਅਸੀਂ ਵੀ ਅਕਾਲੀ ਪਾਰਟੀ ਦੇ ਬੰਦੇ ਸਾਂ ਪਿੱਛੋਂ, ਤੇ ਜਵਾਕ ਤਾਂ ਸਾਡੇ ਵੀ ਬਾਰਾਂ ਬਾਰਾਂ ਪੜ੍ਹੇ।
ਐਤਕੀ ਵੋਟਾਂ ਕਿਹਨੂੰ ਪਾਈਆਂ ਸੀ ਫਿਰ?
ਹੈ?
ਐਤਕੀ ਵੋਟਾਂ ਕਿਹਨੂੰ ਪਾਈਆਂ ਸੀ?
ਆ ਪਿੱਛੇ ਤਾਂ ਪਾਈਆਂ ਹੀ ਆ, ਤੈਨੂੰ ਮੈਂ ਆਖਾਂ ਵੀ ਆ ਗੰਨੇ ਵਾਲੇ ਨੂੰ।
ਅੱਛਾ।
ਹਾਂ, ਕਿਉਂ ਝੂਠ ਮਾਰ ਗਿਆ ਜਿਹੜਾ।
ਉਦੋਂ ਪਹਿਲਾਂ ਉਦੋਂ ਪਹਿਲਾਂ ਆਮ ਆਦਮੀ ਪਾਰਟੀ ਨੂੰ ਪਾਈਆਂ ਸੀ ਵੋਟਾਂ?
ਮ- ਉਦੋਂ ਗੰਨੇ ਵਾਲੇ ਨੂੰ ਪਾਈਆਂ ਜਦੋਂ ਆ ਆਪ।
ਨਹੀਂ, ਉਹ ਗੰਨੇ ਤਾਂ ਐਮਪੀ ਠਾਇਆ ਸੀ ਨਾ ਆਪਾਂ ਉਦੋਂ ਪਹਿਲਾਂ ਜਦੋਂ ਸੀਐਮ ਭਗਵੰਤ ਮਾਨ ਬਣੇ ਆ।
ਭਗਵੰਤ ਮਾਨ ਵੇਲੇ ਮੇਰਾ ਖਿਆਲ ਆ ਵੀ
ਉਦੋਂ ਕਹਿੰਦੇ ਬਦਲਾਅ ਆਊਗਾ, ਵਧੀਆ ਸਰਕਾਰ ਆਊਗੀ, ਬਦਲਾਅ ਚਾਹੁੰਦੇ ਸੀ ਤੁਸੀਂ। ਅਕਾਲੀਆਂ ਤੋਂ ਅੱਕੇ ਪਏ ਸੀ, ਕਾਂਗਰਸੀਆਂ ਤੋਂ ਅੱਕੇ ਪਏ ਸੀ।
ਅਕਾਲੀਆਂ ਨੂੰ ਵੋਟ ਹੀ ਆਹ ਨਹੀਂ ਪਈ, ਮੈਂ ਤੈਨੂੰ ਦੱਸਾਂ, ਉਹ ਤਾਂ ਕਾਂਗਰਸ ਆ ਤੇ ਆਮ ਵਾਲੇ, ਤੇ ਉਦੋਂ ਫਿਰ ਕਾਂਗਰਸ ਨੂੰ ਪਾਉਣੀਆਂ ਪਈਆਂ ਸਾਨੂੰ।